ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਦੋ ਵਿਧਾਨ ਸਭਾ ਹਲਕੇ ਖਰੜ ਔਰ ਮੋਹਾਲੀ ਦੀ ਕਾਊਂਟਿੰਗ ਜਿਹੜੀ ਆ ਉਹ ਇਸੇ ਕਾਲਜ ਦੇ ਵਿੱਚ ਹੋ ਰਹੀ ਹੈ। ਤਾਂ ਪੁਲਿਸ ਨੇ ਪੁਖਤਾ ਪ੍ਰਬੰਧ ਇੱਕ ਪਾਸੇ ਕੀਤੇ ਹੋਏ ਨੇ। ਜਿਹੜਾ ਵੀ ਅਣਅਧਿਕਾਰਤ ਵਿਅਕਤੀ ਜਿਹੜਾ ਅੰਦਰ ਜਾਂਦਾ ਤਾਂ ਸਭ ਤੋਂ ਪਹਿਲਾਂ ਪੁੱਛ ਉਹਦੀ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਪੁਲਿਸ ਬਲ ਵੀ ਭਾਰੀ ਗਿਣਤੀ ਦੇ ਵਿੱਚ ਤੈਨਾਤ ਕੀਤਾ ਗਿਆ ਹੈ। ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਹਾਂ ਵੀ ਜਿਹੜੇ ਰਸਤੇ ਰਾਹੀਂ ਆਉਣਾ ਹੈ ਤਾਂ ਪੂਰੇ ਰਸਤੇ ਨੂੰ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ। ਹਾਲਾਂਕਿ ਲੋਕ ਸਭਾ ਇਲੈਕਸ਼ਨਸ ਨੂੰ ਲੈ ਕੇ ਕਾਫੀ ਉਤਸ਼ਾਹ ਸੀ ਆਮ ਲੋਕਾਂ ਦੇ ਮਨਾਂ ਦੇ ਵਿੱਚ ਔਰ ਅੱਜ ਉਹ ਸਮਾਂ ਜਿਹੜਾ ਆ ਗਿਆ, ਨਤੀਜਿਆਂ ਦੀ ਉਡੀਕ ਹਰੇਕ ਵਿਅਕਤੀ ਨੂੰ ਜਿਹੜੀ ਹੈਗੀ ਆ ਉਹ ਆਵੇ, ਕਿਉਂਕਿ ਇਸ ਦੇ ਨਾਲ ਹੀ ਲਗਭਗ ਭਾਰਤ ਔਰ ਪੰਜਾਬ ਭਰ ਦੇ ਜਿਹੜੇ ਨੌਜਵਾਨ ਨੇ, ਵਿਅਕਤੀ ਨੇ, ਬਜ਼ੁਰਗ ਨੇ, ਉਹਨਾਂ ਦਾ ਇੱਕ ਜਿਹੜਾ ਫਿਊਚਰ ਹੈ ਉਹ ਤੈਅ ਕੀਤਾ ਜਾਣਾ ਹੈ। ਤਾਂ ਉਸ ਤੋਂ ਪਹਿਲਾਂ ਹੀ ਗਿਣਤੀ ਜਿਹੜੀ ਹੈ ਉਹ ਸ਼ੁਰੂਆਤ ਹੋਣ ਵਾਲੀ ਹੈ। ਕੁਝ ਹੀ ਸਮੇਂ ਦੇ ਵਿੱਚ ਇਲੈਕਸ਼ਨਸ ਜਿਹੜੀ ਕਾਊਂਟਿੰਗ ਹੈ ਉਹ ਸ਼ੁਰੂ ਹੋਣੀ ਹੈ। ਤਾਂ ਉਸ ਤੋਂ ਪਹਿਲਾਂ ਹੀ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਲਗਾਤਾਰ ਆਉਣੇ ਸ਼ੁਰੂ ਹੋ ਰਹੇ ਨੇ। ਤਾਂ ਉਸ ਤੋਂ ਪਹਿਲਾਂ ਲਗਭਗ ਜੇਕਰ ਗੱਲ ਕਰੀਏ ਤਾਂ ਹਰੇਕ ਰਸਤੇ ਨੂੰ ਪੁਲਿਸ ਬਲ ਜਿਹੜਾ ਉਹ ਤਾਇਨਾਤ ਕੀਤਾ ਗਿਆ, ਪੁਲਿਸ ਛਾਉਣੀ ਦੇ ਵਿੱਚ ਰਸਤਾ ਤਬਦੀਲ ਕੀਤਾ ਗਿਆ। ਤਾਂ ਇਸ ਦੇ ਵਿੱਚ ਪਾਰਟੀਆਂ ਦੇ ਨੁਮਾਇੰਦੇ ਔਰ ਉਸ ਤੋਂ ਇਲਾਵਾ ਜੇਕਰ ਗੱਲ ਕਰੀ ਤਾਂ ਪੁਲਿਸ ਦੇ ਸੀਨੀਅਰ ਅਫੀਸ਼ੀਅਲ ਜਿਹੜੇ ਨੇ ਉਹ ਵੀ ਪਹੁੰਚੇ ਨੇ। ਤਾਂ ਗੱਲਬਾਤ ਕਰਦੇ ਹਾਂ, Malvinder Kang ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਦੇ, ਉਹ ਪਹੁੰਚੇ। ਕੰਗ ਸਾਹਿਬ, ਕੀ ਹੁਣ ਗੱਲ ਕਰੀ ਤਾਂ ਕਿੰਨਾ ਕੁ ਉਤਸ਼ਾਹ ਹੈ, ਕੀ ਉਮੀਦ?
ਇਹ ਤੇ ਹੁਣ ਗਿਣਤੀ ਸਾਹਮਣੇ ਆ ਹੀ ਜਾਣਾ, ਤੇ ਜਿਸ ਤਰ੍ਹਾਂ ਦਾ ਲੋਕਾਂ ਦਾ ਕੈਂਪੇਨ ਦੇ ਦੌਰਾਨ ਆਸ਼ੀਰਵਾਦ ਮਿਲਿਆ, ਸਾਨੂੰ ਪੂਰੀ ਉਮੀਦ ਹੈ, ਬਾਕੀ ਪਰਮਾਤਮਾ ਵਧੀਆ।
ਆਮ ਆਦਮੀ ਪਾਰਟੀ ਪੰਜਾਬ 'ਚ ਗੱਲ ਕਰੀਏ ਔਰ ਬਾਹਰਲੇ ਸੂਬਿਆਂ ਦੇ ਵਿੱਚ ਕਿੰਨੀਆਂ ਕੁ ਸੀਟਾਂ ਲੈ ਕੇ ਜਾਣ ਦੀ ਉਮੀਦ ਹੈਗੀ?
ਪੰਜਾਬ ਤੇ ਮਾਨ ਸਾਹਿਬ ਦੀ ਅਗਵਾਈ ਤੇਰਾਂ ਸੀਟਾਂ ਅਸੀਂ ਜਿੱਤਾਂਗੇ, ਉਹ 'ਤੇ ਕੋਈ ਦੋ ਰਾਏ ਨਹੀਂ ਹੈ। ਔਰ ਦੇਸ਼ 'ਚ ਵੀ ਜਿਹੜੀ ਆ ਇੰਡੀਆ ਬਲਾਕ ਦੀ ਸਰਕਾਰ ਬਣੂਗੀ, ਐਨਡੀਏ ਬਾਹਰ ਹੋਊਗਾ।
ਕਿਉਂਕਿ ਐਗਜ਼ਿਟ ਪੋਲ ਤਾਂ ਨਰਿੰਦਰ ਮੋਦੀ ਦੇ ਹੱਕ 'ਚ ਦਿਖਾ ਰਿਹਾ ਜਾਂ ਦੂਸਰੀਆਂ ਪਾਰਟੀਆਂ ਦੇ ਹੱਕ 'ਚ ਦਿਖਾ ਰਿਹਾ, ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਸਿਰਫ ਦੋ ਤੋਂ ਚਾਰ ਸੀਟਾਂ ਮਿਲ ਰਹੀਆਂ।
ਨਹੀਂ, ਉਹ ਸਾਰਾ ਮੈਨੇਜ ਹੈ ਜੀ। ਐਗਜ਼ਿਟ ਪੋਲ ਜਿਹੜਾ ਹੈ ਪੂਰੀ ਤਰ੍ਹਾਂ ਮੈਨੇਜ ਹੈ, ਉਹਨਾਂ ਦੀ ਕ੍ਰੈਡੀਬਿਲਟੀ, ਭਰੋਸੇਯੋਗਤਾ ਬਿਲਕੁਲ ਖਤਮ।
ਟਰਾਂਸਪੇਰੈਂਸੀ ਤੇ ਪੂਰਾ ਭਰੋਸਾ ਹੈ?
ਲੋਕਾਂ ਤੇ ਬਹੁਤ ਭਰੋਸਾ ਹੈ। ਜਨਤਾ ਜਿਹੜੀ ਜਨਾਰਦਨ ਹੈ, ਜਨਤਾ ਨੇ ਆਸ਼ੀਰਵਾਦ ਜਿਹੜਾ ਹੈ ਇਸ ਵਾਰ ਲੋਕਤੰਤਰ ਨੂੰ ਬਚਾਉਣ ਲਈ ਔਰ ਸੰਵਿਧਾਨ ਨੂੰ ਬਚਾਉਣ ਲਈ ਵੋਟ ਪਾਈ ਹੈ।
ਧੰਨਵਾਦ। ਤਾਂ ਲਗਾਤਾਰ ਜਿਹੜੀਆਂ ਬਾਕੀ ਪਾਰਟੀਆਂ ਦੇ ਨੁਮਾਇੰਦੇ ਨੇ ਉਹ ਵੀ ਪਹੁੰਚ ਰਹੇ ਨੇ। ਤਾਂ Malvinder ਸਿੰਘ Kang ਜਿਹੜੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਹੇ ਨੇ, ਉਹ ਵੀ ਪਹੁੰਚੇ ਨੇ। ਔਰ ਨਾਲ ਦੀ ਨਾਲ ਜੇਕਰ ਗੱਲ ਕਰੀਏ ਤਾਂ ਵੱਡੀ ਤਾਦਾਦ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਜਿਹੜੇ ਸਮਰਥਕ ਨੇ ਉਹ ਵੀ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਦਾ ਦਿਨ ਜਿਹੜਾ ਹੈਗਾ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕਾਂ ਦਾ ਭਵਿੱਖ ਚੁਣਿਆ ਜਾਣਾ ਹੈ। ਔਰ ਪੂਰੇ ਪੰਜਾਬ ਦੀ ਜੇਕਰ ਗੱਲ ਕਰ ਲਈਏ ਤਾਂ ਲਗਭਗ ਪੰਦਰਾਂ ਹਜ਼ਾਰ ਤੋਂ ਵੀ ਵੱਧ ਜਿਹੜੀ ਪੰਜਾਬ ਪੁਲਿਸ ਤੇ ਜਿਹੜੇ ਫੋਰਸਸ ਲਗਾਈਆਂ ਗਏ ਨੇ। ਇਸ ਤੋਂ ਇਲਾਵਾ ਬਾਹਰਲੇ ਸੂਬਿਆਂ ਤੋਂ ਜਿਹੜੀਆਂ ਏਜੰਸੀਆਂ ਲਗਾਈਆਂ ਗਈਆਂ ਨੇ ਔਰ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਇਸ ਏਰੀਏ ਦੇ ਵਿੱਚ ਕੀਤੇ ਗਏ ਨੇ। ਹਾਲਾਂਕਿ ਨਾਲ ਦੀ ਨਾਲ ਜੇਕਰ ਦੱਸ ਲਈਏ ਤਾਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ ਔਰ ਕੁਝ ਸਮੇਂ ਬਾਅਦ ਜਿਹੜਾ ਹੈਗਾ ਕਾਊਂਟਿੰਗ ਸਟਾਰਟ ਹੋਵੇਗੀ, VOTING ਜਿਹੜੀ ਗਿਣਤੀ ਹੈ ਉਸ ਦੀ ਸ਼ੁਰੂਆਤ ਕੀਤੀ ਜਾਣੀ ਹੈ ਔਰ ਸ਼ੁਰੂਆਤ ਤੋਂ ਬਾਅਦ ਅਗਲੇ ਕੀ ਨਤੀਜੇ ਨਿਕਲ ਕੇ ਆਉਂਦੇ ਨੇ, ਕਿਉਂਕਿ ਇਸੇ ਦੀ ਉਡੀਕ ਲਗਾਤਾਰ ਹਰੇਕ ਵਰਗ ਨੂੰ ਹੈ, ਹਰੇਕ ਲੋਕਾਂ ਨੂੰ ਹੈ, ਜਾਂ ਕਹਿ ਲਈਏ ਵੀ ਜਿੱਥੇ ਹੁਣ ਪੁਲਿਸ ਦੇ ਅਫੀਸ਼ੀਅਲਸ ਲਗਾਤਾਰ ਪਹੁੰਚ ਰਹੇ ਨੇ, ਤਾਂ ਲਗਾਤਾਰ ਹੀ ਇਹਨਾਂ ਉਮੀਦਵਾਰਾਂ ਦੇ ਉੱਤੇ ਵੀ ਨੂੰ ਵੀ ਲੋਕਾਂ ਦੇ ਉੱਪਰ ਭਰੋਸਾ ਹੈ, ਕਹਿ ਰਹੇ ਨੇ ਵੀ ਬੜਾ ਵੱਡਾ ਹੁੰਗਾਰਾ ਮਿਲਿਆ ਸੀ ਕੰਪੇਨ ਦੇ ਦੌਰਾਨ। ਸੋ ਕੀ ਨਿਕਲ ਕੇ ਆਉਂਦਾ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਖਰੜ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।